ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਹਰੀਆਂ ਮਿਰਚਾਂ ਦੀ ਸਬਜ਼ੀ ਬਣਾਵਾਂਗੇ। ਚਲੋ ਜੀ ਵੇਖ ਲੈਂਦੇ ਹਾਂ ਇਹ ਸਬਜ਼ੀ ਕਿਵੇਂ ਬਣਦੀ ਹੈ। ਇੱਥੇ ਮੈਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਲਈਆਂ ਨੇ, ਕੱਚੀਆਂ ਤੇ ਘੱਟ ਕੌੜੀਆਂ ਮਿਰਚਾਂ ਲਵਾਂਗੇ। ਇਸ ਤਰੀਕੇ ਨਾਲ ਕੱਟ ਲਵਾਂਗੇ ਮਿਰਚਾਂ ਨੂੰ। ਮਿਰਚਾਂ ਨੂੰ ਆਪਾਂ ਕੈਂਚੀ ਨਾਲ ਵੀ ਕੱਟ ਸਕਦੇ ਹਾਂ। ਮਿਰਚਾਂ ਨੂੰ ਧੋ ਕੇ ਕੱਟ ਲਵਾਂਗੇ, ਕੱਟ ਕੇ ਨਹੀਂ ਧੋਵਾਂਗੇ, ਫਿਰ ਮਿਰਚਾਂ ਦੇ ਵਿੱਚ ਪਾਣੀ ਪੈ ਜਾਏਗਾ। ਇਸ ਤਰੀਕੇ ਨਾਲ ਇੱਕੋ ਹੀ ਸਾਈਜ਼ ਦੀਆਂ ਮਿਰਚਾਂ ਕੱਟ ਲਵਾਂਗੇ। ਜੇ ਆਪਾਂ ਮਿਰਚਾਂ ਨੂੰ ਹੱਥ ਨਾਲ ਕੱਟਣਾ ਹੋਵੇ ਤਾਂ ਹੱਥ ਨਾਲ ਕੱਟ ਸਕਦੇ ਹਾਂ, ਨਹੀਂ ਆਪਾਂ ਇਸ ਨੂੰ ਕੈਂਚੀ ਨਾਲ ਵੀ ਕੱਟ ਸਕਦੇ ਹਾਂ। ਆਮ ਸਬਜ਼ੀਆਂ ਤਾਂ ਆਪਾਂ ਬਣਾਉਂਦੇ ਹੀ ਰਹਿੰਦੇ ਹਾਂ ਜੀ, ਪਰ ਅੱਜ ਆਪਾਂ ਇਸ ਤਰੀਕੇ ਦੀਆਂ ਮਿਰਚਾਂ ਦੀ ਸਬਜ਼ੀ ਬਣਾਵਾਂਗੇ। ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਸਾਰੀਆਂ ਮਿਰਚਾਂ ਨੂੰ ਹੁਣ ਮੈਂ ਇਸੇ ਤਰੀਕੇ ਨਾਲ ਹੀ ਕੱਟ ਲਵਾਂਗੀ। ਹੁਣ ਮੈਂ ਸਾਰੀਆਂ ਮਿਰਚਾਂ ਨੂੰ ਇਸ ਤਰੀਕੇ ਨਾਲ ਕੱਟ ਲਿਆ ਹੈ ਤੇ ਮੈਂ ਇੱਥੇ ਇੱਕ ਕੌਲੀ ਪਿਆਜ਼ ਵੀ ਕੱਟ ਲਏ ਨੇ। ਹੁਣ ਆਪਾਂ ਇਸ ਦੀ ਸਬਜ਼ੀ ਬਣਾ ਲਵਾਂਗੇ। ਸਬਜ਼ੀ ਬਣਾਉਣ ਦੇ ਲਈ ਪੈਨ ਦੇ ਵਿੱਚ ਡੇਢ ਕੜਛੀ ਸਰ੍ਹੋਂ ਦਾ ਤੇਲ ਲਵਾਂਗੇ। ਤੇਲ ਨੂੰ ਗਰਮ ਕਰ ਲਵਾਂਗੇ। ਤੇਲ ਦੇ ਵਿੱਚ ਇੱਕ ਚਮਚ ਜੀਰਾ ਪਾਵਾਂਗੇ। ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਹੁਣ ਇਸ ਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਮਿਕਸ ਕਰ ਲਵਾਂਗੇ ਤੇਲ ਦੇ ਵਿੱਚ, ਪਕਾ ਲਵਾਂਗੇ ਪਿਆਜ਼ ਨੂੰ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਪਿਆਜ਼ ਦਾ ਹਲਕਾ ਜਿਹਾ ਕਲਰ ਚੇਂਜ ਹੋ ਚੁੱਕਿਆ ਹੈ। ਹੁਣ ਆਪਾਂ ਇਸ ਦੇ ਵਿੱਚ ਅਦਰਕ ਲਸਣ ਦਾ ਪੇਸਟ ਪਾਵਾਂਗੇ। ਅਦਰਕ ਲਸਣ ਦੇ ਪੇਸਟ ਨੂੰ ਪਿਆਜ਼ ਦੇ ਵਿੱਚ ਮਿਕਸ ਕਰ ਲਵਾਂਗੇ। ਜੇਕਰ ਆਪਾਂ ਇਸ ਦੇ ਵਿੱਚ ਲਸਣ ਅਦਰਕ ਦਾ ਪੇਸਟ ਨਾ ਪਾਉਣਾ ਹੋਵੇ ਤਾਂ ਆਪਾਂ ਇਸ ਦੇ ਵਿੱਚ ਕੱਟ ਕੇ ਫਰੈਸ਼ ਲਸਣ ਅਦਰਕ ਵੀ ਪਾ ਸਕਦੇ ਹਾਂ। ਹੁਣ ਆਪਾਂ ਇਸ ਦੇ ਵਿੱਚ ਮਿਰਚਾਂ ਪਾਵਾਂਗੇ। ਮਿਰਚਾਂ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਤੇ ਥੋੜ੍ਹੀ ਦੇਰ ਮਿਰਚਾਂ ਨੂੰ ਪਕਾ ਲਵਾਂਗੇ। ਆਪਾਂ ਇਸ ਦੇ ਵਿੱਚ ਟਮਾਟਰ ਪਾਉਣਾ ਹੋਵੇ ਤਾਂ ਟਮਾਟਰ ਵੀ ਪਾ ਸਕਦੇ ਹਾਂ ਜੀ, ਪਰ ਆਪਾਂ ਇਸ ਦੇ ਵਿੱਚ ਦਹੀਂ ਪਾਵਾਂਗੇ। ਦਹੀਂ ਦੇ ਨਾਲ ਟਮਾਟਰ ਪਾਉਣ ਦੇ ਨਾਲ ਸਬਜ਼ੀ ਜ਼ਿਆਦਾ ਖੱਟੀ ਹੋ ਜਾਏਗੀ, ਫਿਰ ਸਬਜ਼ੀ ਜ਼ਿਆਦਾ ਖੱਟੀ ਹੋ ਜਾਏਗੀ।
ਹੁਣ ਇੱਥੇ ਮੈਂ ਇੱਕ ਕੌਲੀ ਦਹੀਂ ਲਿਆ ਹੈ। ਦਹੀਂ ਦੇ ਵਿੱਚ ਹਲਦੀ ਪਾਊਡਰ ਪਾਵਾਂਗੇ। ਦੋ ਚਮਚ ਹਲਦੀ ਪਾਊਡਰ ਪਾਵਾਂਗੇ। ਇੱਕ ਚਮਚ ਗਰਮ ਮਸਾਲਾ ਪਾਵਾਂਗੇ। ਇੱਕ ਚਮਚ ਧਨੀਆ ਪਾਊਡਰ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇੱਕ ਛੋਟਾ ਚਮਚ ਜੀਰਾ ਪਾਊਡਰ ਪਾਵਾਂਗੇ। ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਆਪਾਂ ਇਸ ਨੂੰ ਸਕਿੱਪ ਵੀ ਕਰ ਸਕਦੇ ਹਾਂ। ਹੁਣ ਸਾਰੇ ਮਸਾਲਿਆਂ ਨੂੰ ਦਹੀਂ ਦੇ ਵਿੱਚ ਮਿਕਸ ਕਰ ਲਵਾਂਗੇ। ਫਰੈਸ਼ ਦਹੀਂ ਲਵਾਂਗੇ। ਹੁਣ ਦਹੀਂ ਦੇ ਵਿੱਚ ਸਾਰੇ ਮਸਾਲੇ ਮਿਕਸ ਹੋ ਚੁੱਕੇ ਨੇ। ਇੱਧਰ ਆਪਾਂ ਮਿਰਚਾਂ ਨੂੰ ਵੇਖ ਲਵਾਂਗੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਹ ਸੁੱਕੀ ਸਬਜ਼ੀ ਹੈ, ਇਸ ਲਈ ਆਪਾਂ ਇਸ ਨੂੰ ਹਿਲਾਉਂਦੇ ਰਵਾਂਗੇ ਥੋੜ੍ਹੀ ਥੋੜ੍ਹੀ ਦੇਰ ਬਾਅਦ। ਇਸ ਸਬਜ਼ੀ ਨੂੰ ਆਪਾਂ ਲੰਚ ਜਾਂ ਡਿਨਰ ਦੇ ਵਿੱਚ ਕਿਸੇ ਵੀ ਟਾਈਮ ਖਾ ਸਕਦੇ ਹਾਂ, ਰੋਟੀ ਜਾਂ ਪਰੌਂਠੇ ਦੇ ਨਾਲ, ਚੌਲਾਂ ਦੇ ਨਾਲ ਇਹ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ, ਇਹ ਬਹੁਤ ਈਜ਼ੀ recipe ਹੈ।
ਹੁਣ ਆਪਾਂ ਮਿਰਚਾਂ ਦੇ ਵਿੱਚ ਦਹੀਂ ਪਾਵਾਂਗੇ। ਦਹੀਂ ਨੂੰ ਆਪਾਂ ਜਾਂ ਤਾਂ ਲੋ ਫਲੇਮ ਕਰਕੇ ਪਾਵਾਂਗੇ ਜਾਂ ਫਿਰ ਗੈਸ ਨੂੰ ਬੰਦ ਕਰਕੇ ਪਾਵਾਂਗੇ। ਨਾਲ ਨਾਲ ਹਿਲਾਉਂਦੇ ਰਵਾਂਗੇ। ਜੇਕਰ ਆਪਾਂ ਮਿਰਚਾਂ ਦੇ ਵਿੱਚ ਦਹੀਂ ਨੂੰ ਲੋ ਫਲੇਮ ਕਰਕੇ ਜਾਂ ਗੈਸ ਨੂੰ ਬੰਦ ਕਰਕੇ ਪਾਵਾਂਗੇ, ਇਸ ਦੇ ਨਾਲ ਦਹੀਂ ਫਟੇਗਾ ਨਹੀਂ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਦਹੀਂ ਦੇ ਵਿੱਚ ਮਿਰਚਾਂ ਨੂੰ। ਦਹੀਂ ਪਾਉਣ ਦੇ ਨਾਲ ਮਿਰਚਾਂ ਦੀ ਕੁੜੱਤਣ ਘੱਟ ਜੇਗੀ ਤੇ ਵਧੀਆ ਟੇਸਟ ਆਏਗਾ ਸਬਜ਼ੀ ਦੇ ਵਿੱਚੋਂ। ਇਸ ਚਟਪਟੀ ਜਿਹੀ ਸਬਜ਼ੀ ਨੂੰ ਆਪਾਂ ਚੌਲਾਂ ਦੇ ਨਾਲ ਜਾਂ ਰੋਟੀ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗੀ। ਇਹ ਸਬਜ਼ੀ ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਹੈ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ ਜੀ, ਜਿਵੇਂ ਬੇਸਨ ਦੀ ਮਸਾਲੇਦਾਰ ਭਿੰਡੀ ਤੇ ਕਈ ਹੋਰ ਸਬਜ਼ੀਆਂ। ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਹੁਣ ਇਸੇ ਤਰੀਕੇ ਨਾਲ ਸਬਜ਼ੀ ਨੂੰ ਪੱਕਣ ਦਿਆਂਗੇ। ਵਿੱਚ ਵਿੱਚ ਦੀ ਸਬਜ਼ੀ ਨੂੰ ਹਿਲਾਉਂਦੇ ਰਵਾਂਗੇ। ਆਮ ਸਬਜ਼ੀਆਂ ਤਾਂ ਆਪਾਂ ਬਣਾਉਂਦੇ ਹੀ ਰਹਿੰਦੇ ਹਾਂ ਜੀ। ਇੱਕ ਵਾਰ ਤੁਸੀਂ ਇਸ ਤਰੀਕੇ ਦੀ ਸਬਜ਼ੀ ਬਣਾ ਕੇ ਦੇਖਿਓ, ਇਹ ਸਬਜ਼ੀ ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਹੈ। ਇਹ ਸਬਜ਼ੀ ਬਹੁਤ ਘੱਟ ਟਾਈਮ ਵਿੱਚ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਟੇਸਟੀ ਵੀ ਬਣਦੀ ਹੈ। ਦਹੀਂ ਪਾਉਣ ਦੇ ਨਾਲ ਇਸ ਦੇ ਵਿੱਚੋਂ ਖੱਟਾ ਮਿੱਠਾ ਟੇਸਟ ਆਏਗਾ। ਇਸ ਸਬਜ਼ੀ ਨੂੰ ਆਪਾਂ ਲੰਚ ਜਾਂ ਡਿਨਰ ਵਿੱਚ ਕਿਸੇ ਵੀ ਟਾਈਮ ਬਣਾ ਸਕਦੇ ਹਾਂ। ਹੁਣ ਸਬਜ਼ੀ ਬਣ ਕੇ ਤਿਆਰ ਹੈ। ਸਬਜ਼ੀ ਉੱਪਰ ਹਰਾ ਧਨੀਆ ਪਾਵਾਂਗੇ। ਹਰੇ ਧਨੀਏ ਨੂੰ ਮਿਕਸ ਕਰ ਲਵਾਂਗੇ ਸਬਜ਼ੀ ਦੇ ਵਿੱਚ ਤੇ ਥੋੜ੍ਹੀ ਦੇਰ ਪਕਾ ਲਵਾਂਗੇ ਸਬਜ਼ੀ ਨੂੰ ਇਸੇ ਤਰੀਕੇ ਨਾਲ ਹੀ। ਹੌਲੀ ਹੌਲੀ ਸਬਜ਼ੀ ਆਪਣੇ ਆਪ ਹੀ ਤੇਲ ਛੱਡਣਾ ਸ਼ੁਰੂ ਕਰ ਦੇਗੀ।
ਜੇਕਰ ਆਪਾਂ ਸਬਜ਼ੀ ਦੇ ਵਿੱਚ ਥੋੜ੍ਹੀ ਜਿਹੀ ਰਸਾ ਰੱਖਣੀ ਹੋਵੇ ਤਾਂ ਆਪਾਂ ਰੱਖ ਵੀ ਸਕਦੇ ਹਾਂ, ਨਹੀਂ ਆਪਾਂ ਇਸ ਨੂੰ ਸੁਕਾ ਲਵਾਂਗੇ। ਇਸ ਤਰੀਕੇ ਦੀਆਂ ਹੋਰ ਰੈਸਪੀਜ਼ ਦੇਖਣ ਤੇ ਸਿੱਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਅਸੀਂ ਆਪਣੇ ਚੈਨਲ ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ। ਹੁਣ ਆਪਣੀ ਇਸ ਤਰੀਕੇ ਦੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਆਪਾਂ ਗਰਮ-ਗਰਮ ਸਬਜ਼ੀ ਨੂੰ ਸਰਵ ਕਰ ਲਵਾਂਗੇ। ਪਲੇਟ ਦੇ ਵਿੱਚ ਸਰਵ ਕਰ ਲਵਾਂਗੇ ਸਬਜ਼ੀ ਨੂੰ। ਇਹ ਬਹੁਤ ਈਜ਼ੀ recipe ਹੈ, ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਬਜ਼ੀ ਉੱਪਰ ਥੋੜ੍ਹਾ ਜਿਹਾ ਹਰਾ ਧਨੀਆ ਪਾ ਕੇ ਸਬਜ਼ੀ ਨੂੰ ਸਰਵ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।